ਅਪਰਾਧੀਆਂ ਦੇ ਵੱਲੋਂ ਹੁਣ ਗੁਰੂ ਘਰਾਂ ਨੂੰ ਵੀ ਨਹੀਂ ਬਖਸ਼ਿਆ ਜਾਂਦਾ। ਲਗਾਤਾਰ ਹੀ ਅਪਰਾਧੀ ਜਿਹੜੇ ਨੇ ਗੁਰੂ ਘਰਾਂ ਨੂੰ ਵੀ ਨਿਸ਼ਾਨਾ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਗੁਰਦੁਆਰੇ ਦੇ ਵਿੱਚ ਅਪਰਾਧੀਆਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਗੱਲ ਕੀਤੀ ਜਾਏ ਤਾਂ ਵਿਦੇਸ਼ਾਂ ਦੇ ਵਿੱਚ ਕਾਫੀ ਜ਼ਿਆਦਾ ਸਖਤ ਕਾਨੂੰਨ ਜਿਹੜੇ ਨੇ ਦੇਖਣ ਨੂੰ ਮਿਲਦੇ ਨੇ, ਪਰ ਫਿਰ ਵੀ ਇਹ ਅਪਰਾਧੀ ਟਲਦੇ ਹੋਏ ਨਹੀਂ ਦਿਸਦੇ। ਦੁਨੀਆ ਭਰ ਦੇ ਪੰਜਾਬੀ ਸੰਗਤ ਦੇ ਲਈ ਦਿਲ ਦੁਖਾ ਦੇਣ ਵਾਲੀ ਖਬਰ ਹੈ। ਆਸਟ੍ਰੇਲੀਆ ਦੇ ਮੈਲਬੌਰਨ ਦੇ ਵਿੱਚ ਬਣੇ ਗੁਰਦੁਆਰਾ ਸ਼੍ਰੀ ਗੁਰੂ ਰਾਮਦਾਸ, ਰਿਪੀਟ, ਸ਼੍ਰੀ ਗੁਰੂ ਰਵਿਦਾਸ ਸਭਾ ਦੇ ਵਿੱਚ 29 ਦਸੰਬਰ ਦੀ ਰਾਤ ਨੂੰ ਰਾਤ ਦੇ ਸਮੇਂ 10:30 ਵਜੇ ਦੇ ਕਰੀਬ ਚੋਰੀ ਦੀ ਵਾਰਦਾਤ ਹੋਈ। ਨਕਾਬਪੋਸ਼ ਜਿਹੜੇ ਨੇ ਅੰਦਰ ਦਾਖਲ ਹੋਏ। ਦੱਸ ਦਈਏ ਕਿ ਐਂਗਲ ਗ੍ਰਾਈਂਡਰ ਦੀ ਵਰਤੋਂ ਕਰਕੇ ਤਾਲਾ ਜਿਹੜਾ ਤੋੜਿਆ ਜਾਂਦਾ ਹੈ ਤੇ ਇਹ ਦੋਵੇਂ ਨਕਾਬਪੋਸ਼ ਜਿਹੜੇ ਨੇ ਅੰਦਰ ਦਾਖਲ ਹੁੰਦੇ ਨੇ। ਗੋਲਕ ਵੀ ਜਿਹੜੀ ਹੈ ਕਿਸੇ ਤਰੀਕੇ ਇਹਨਾਂ ਦੇ ਵੱਲੋਂ ਤੋੜ ਦਿੱਤੀ ਜਾਂਦੀ ਹੈ ਤੇ 1500 ਆਸਟ੍ਰੇਲੀਆ ਡਾਲਰ ਜਿਹੜੇ ਨੇ ਚੋਰੀ ਕਰਕੇ ਇਹ ਫਰਾਰ ਹੋ ਜਾਂਦੇ ਨੇ। ਪੁਲਿਸ ਦੇ ਵੱਲੋਂ ਲਗਾਤਾਰ ਹੀ ਇਹਨਾਂ ਦੀ ਪਛਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ CCTV ਵੀ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ ਪੁਲਿਸ ਦੇ ਵੱਲੋਂ। ਕੁੱਲ ਮਿਲਾ ਕੇ ਦੇਖ ਸਕਦੇ ਹਾਂ ਕਿ ਅਪਰਾਧੀਆਂ ਦੇ ਵੱਲੋਂ ਹੁਣ ਗੁਰੂ ਘਰਾਂ ਨੂੰ ਵੀ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ। 1500 ਆਸਟ੍ਰੇਲੀਆ ਡਾਲਰ ਜਿਹੜੇ ਨੇ ਇਹਨਾਂ ਦੇ ਵੱਲੋਂ ਚੋਰੀ ਕੀਤੇ ਗਏ ਤੇ ਮੌਕੇ ਤੋਂ ਇਹ ਦੋਵੇਂ ਨਕਾਬਪੋਸ਼ ਜਿਹੜੇ ਨੇ ਫਰਾਰ ਹੋ ਗਏ। ਕਦੋਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਫੜਿਆ ਜਾਏਗਾ, ਕੀ ਕੁਝ ਕਾਰਵਾਈ ਹੋਏਗੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ।